ਸੋ ਜੈਕਾਰਾ ਪੀਰਾਂ ਫਕੀਰਾਂ ਦਾ, ਬੋਲ ਸਾਚੇ ਦਰਬਾਰ ਕੀ ਜੈ ਹੋ। ਸੋ ਅਗਲੇ ਮੇਲੇ ਦੀ ਆਪਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਆਪਾਂ ਲੰਗਰ ਤੋਂ ਚਾਲੂ ਕੀਤੀ ਹੈ। ਆਪਾਂ ਸੰਗਤਾਂ ਨੂੰ ਬਿਠਾਇਆ ਲਾਈਨਾਂ ਦੇ ਵਿੱਚ, ਫਿਰ ਛਕਾਇਆ ਪ੍ਰਸ਼ਾਦਾ। ਪ੍ਰਸ਼ਾਦਾ ਛਕਾਉਂਦਿਆਂ ਛਕਾਉਂਦਿਆਂ ਦੇਖੋ ਹਨੇਰਾ ਹੋ ਗਿਆ। ਚਲੋ ਸੋਰੀ, ਗੁਸਤਾਖੀ ਮਾਫ ਕਰਦੇ ਹਾਂ, ਅਗਾਂਹ ਤੋਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਾਂਗੇ। ਇੱਧਰ ਵੀਰ ਉਹਨਾਂ ਨੇ ਪਾਣੀ ਦਾ ਲੰਗਰ ਲਾਇਆ ਸੀ, ਜੋ ਕਿ ਲੰਗਰ ਦੇ ਬਿਲਕੁਲ ਲਾਗੇ ਹੀ ਠੰਡਾ ਠੰਡਾ ਪਾਣੀ। ਇੱਧਰ ਆਪਣੀਆਂ ਬੀਬੀਆਂ ਭੈਣਾਂ ਸਾਰੀਆਂ ਹੀ ਸੇਵਾ ਕਰਦੀਆਂ ਪਈਆਂ ਬਰਤਨਾਂ ਦੀਆਂ। ਸੋ ਸਾਰਿਆਂ ਦੇ ਪਿੰਡ ਦੇ ਸਹਿਯੋਗ ਨਾਲ, ਸਾਰਿਆਂ ਦੀ ਮਿਹਨਤ ਸਦਕਾ ਇਹ ਕੰਮ ਹੁੰਦਾ। ਇਹ ਆਪਣੇ ਬਾਬਾ ਜੀ ਨੇ, ਜੋ ਕਿ ਮੁੱਖਾ ਸਿੰਘ ਨੇ, ਉਹਨਾਂ ਨੂੰ ਡਿਊਟੀ ਦਿੱਤੀ ਆ ਕਿ ਤੁਸੀਂ ਆਪਣੇ ਲੰਗਰ ਦਾ ਧਿਆਨ ਰੱਖਣਾ। ਇਹ ਆਪਣੇ ਸੇਵਾਦਾਰ ਹਰ ਇੱਕ ਜਗ੍ਹਾ ਜਾ ਜਾ ਕੇ ਦੇਖਦੇ ਪਏ ਕਿੱਥੇ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਹਰ ਇੱਕ ਸਾਰੇ ਛੋਟੇ ਛੋਟੇ ਬੱਚੇ ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਕਿੰਨਾ ਚਾਅ ਮੇਲੇ ਦਾ, ਕਿੰਨੇ ਪਿਆਰ ਨਾਲ ਸੇਵਾ ਕਰਦੇ ਪਏ ਨੇ। ਇਹ ਸਾਡੇ ਸੇਵਾਦਾਰ, ਇਹ ਸੇਵਾਦਾਰ ਬਹੁਤ ਗੁੱਸੇ ਵਾਲਾ ਹੈ। ਇਹ ਸਾਰੇ ਸੇਵਾ ਦੇ ਗੁੱਸਾ ਕੱਢਣ ਦੇ ਕਿ ਤੁਸੀਂ ਕਿੱਥੇ ਹੋ, ਇੰਨੀ ਲੇਟ ਹੋ ਗਏ, ਆਪਾਂ ਸੈਟਿੰਗ ਕਰੀ। ਗੁੱਸਾ ਦੇਖਿਓ, ਉਹ ਵਾਹ। ਫਿਰ ਆਪਾਂ ਕਵਾਲ ਵਾਲਿਆਂ ਦੇ ਬੈਠਣ ਦੀ ਤਿਆਰੀ ਕੀਤੀ। ਉਸ ਤੋਂ ਬਾਅਦ ਸੰਗਤ ਦੇ ਬੈਠਣ ਦੀ ਤਿਆਰੀ ਕੀਤੀ। ਸੰਗਤ ਦੇ ਬੈਠਣ ਦੀ ਤਿਆਰੀ ਦੇ ਨਾਲ ਨਾਲ ਪਤਾ ਕੀ, ਥੱਲੇ ਆਪਾਂ ਮੈਟ ਵਿਛਾਉਂਦੇ ਹੁੰਦੇ ਹਾਂ ਹਰ ਸਾਲ, ਅਤੇ ਇਸ ਵਾਰ ਸਾਨੂੰ ਨਾ ਕੁਰਸੀ ਲਾਉਣੀ ਪਈ, ਕਿਉਂਕਿ ਬਾਰਿਸ਼ ਇੰਨੇ ਦਿਨਾਂ ਤੋਂ ਹੁੰਦੀ ਪਈ ਆ, ਰਾਤ ਹੁਣ ਵੀ ਕੁਝ ਦਿਨ ਟਾਈਮ ਪਹਿਲਾਂ ਹੋ ਕੇ ਹਟੀ ਸੀ। ਫਿਰ ਆਪਾਂ ਕੁਰਸੀਆਂ ਲਾਈਆਂ। ਚਲੋ ਸੰਗਤ ਦੀ ਸੇਵਾ ਹੈ। ਸੇਵਾ ਦੇ ਵਿੱਚ ਸਾਰੇ ਵੀਰਾਂ ਨੇ ਦਿੱਤਾ ਸਾਥ। ਸਾਥ ਤੋਂ ਬਾਅਦ ਇਹਨਾਂ ਵੀਰ ਨੇ ਮਾਰਿਆ ਝਾੜੂ, ਸਾਊਂਡ ਵਾਲੇ ਵੀਰ ਨੇ ਕੀਤੀ ਸਾਊਂਡ ਦੀ ਤਿਆਰੀ। ਸਾਊਂਡ ਦੀ ਤਿਆਰੀ ਤੋਂ ਬਾਅਦ ਆਪਾਂ ਵੀਰ ਆ ਗਏ ਫਿਰ ਕਵਾਲੀ ਵਾਲੇ। ਕਵਾਲੀ ਵਾਲੇ ਵੀਰ ਵੀ ਸਟੇਜ ਨੂੰ ਟੇਕਿਆ ਮੱਥਾ, ਸਮਾਨ ਦੇ ਨਾਲ ਆਪਣੇ ਸਟੇਜ ਦੇ ਉੱਤੇ ਕੀਤੀ ਐਂਟਰੀ। ਐਂਟਰੀ ਕਰਨ ਤੋਂ ਬਾਅਦ ਆਪਣਾ ਸਮਾਨ ਸਾਈਡ 'ਤੇ ਰੱਖ ਕੇ ਬਾਬਾ ਜੀ ਨੂੰ ਮੱਥਾ ਟੇਕਣ ਵਾਸਤੇ ਆਏ ਦਰਬਾਰ 'ਤੇ। ਬਾਬਾ ਜੀ ਦਾ ਕੀਤਾ ਸ਼ੁਕਰੀਆ ਕਿ ਆਪਾਂ ਤੁਹਾਡੇ ਦਰਬਾਰ 'ਤੇ ਹਾਜ਼ਰੀ ਲਾਉਣ ਲੱਗੇ ਹਾਂ। ਫਿਰ ਇਹਨਾਂ ਨੇ ਕੀਤੀ ਵੀਰ ਉਹਨਾਂ ਨੇ ਸਮਾਨ ਦੀ ਸੈਟਿੰਗ ਦੇਖੋ, ਬਾਅਦ 'ਚ ਕਵਾਲੀਆਂ ਕੀਤੀਆਂ ਚਾਲੂ। ਮੈਂ ਤੁਹਾਨੂੰ ਨਾ ਆਡੀਓ ਕਵਾਲੀਆਂ ਸੁਣਾਉਣੀਆਂ ਸੀ, ਲੇਕਿਨ ਪਤਾ ਨਹੀਂ ਮੇਰੇ ਨਾ ਫੋਨ ਦੇ ਵਿੱਚ ਨਾ ਕਲੀਅਰ ਨਹੀਂ ਆਵਾਜ਼ ਸਾਫ਼ ਆਈ। ਚਲੋ ਕੋਈ ਨਹੀਂ, ਅਗਾਂਹ ਵਾਸਤੇ ਧਿਆਨ ਰੱਖਾਂਗੇ। ਫਿਰ ਵੀਰ ਹੋਣੀ ਗਏ ਕਵਾਲ ਦਾ ਮਾਨ ਸਨਮਾਨ ਕਰਨ ਵਾਸਤੇ। ਇਹ ਵੀਰ ਨੂੰ ਦੇਖੋ ਕਿੰਨਾ ਚਾਅ, ਕਿੰਨਾ ਝੂਮ ਝੂਮ ਕੇ ਡਿਆ। ਹਰ ਇੱਕ ਇਸੇ ਸ਼ਰਧਾ ਨਾਲ ਆਇਆ ਕਰੋ। ਫਿਰ ਆਪਣੇ ਪ੍ਰੋਗਰਾਮ 'ਤੇ ਬਹੁਤ ਵਧੀਆ ਇਕੱਠ ਹੋਇਆ ਅਤੇ ਬਹੁਤ ਵਧੀਆ ਸੰਗਤ ਨੇ ਸਾਥ ਦਿੱਤਾ। ਸਾਰੀ ਸੰਗਤ ਪਿਆਰ ਨਾਲ ਬੈਠੀ, ਬਹੁਤ ਸਤਿਕਾਰ ਨਾਲ ਬੈਠੀ ਆ। ਉਹ ਮੈਂਬਰ ਸਾਹਿਬ, ਤੁਸੀਂ ਕਿੱਧਰ ਕਿਹੜੇ ਕੰਮ 'ਚ ਲੱਗੇ, ਵੀਡੀਓ ਰਿਕਾਰਡ ਕਰਦੇ ਪਏ। ਚਲੋ ਨਹੀਂ, ਵਧੀਆ ਗੱਲ ਹੈ, ਯਾਦ ਯਾਦਗਾਰੀ ਰੱਖਣੀ ਚਾਹੀਦੀ ਹੈ, ਅਗਾਂਹ ਵਾਸਤੇ ਕੋਈ ਕਮੀ ਪੇਸ਼ੀ ਆ ਜਾਂਦੀ। ਇਹ ਸਾਡੀ ਭੈਣ ਗਾਨੇ ਲੈ ਕੇ ਆਈ ਸੀ, ਜੋ ਕਿ ਸਾਰੇ ਕਵਾਲ ਵਾਲਿਆਂ ਨੂੰ ਗਾਨੇ ਬੰਨੇ, ਲਾਗੇ ਸੇਵਾਦਾਰਾਂ ਨੂੰ, ਸੰਗਤ ਨੂੰ ਗਾਨੇ ਬੰਨੇ। ਉਸ ਤੋਂ ਬਾਅਦ ਫਿਰ ਆਪਾਂ ਵੀ ਹੱਥ ਅੱਗੇ ਕੀਤਾ।